ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਤੁਹਾਡਾ?
ਸਾਧੂ ਸਿੰਘ ਜੀ।
ਸਾਧੂ ਸਿੰਘ ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਮੇਰੇ ਨੂੰ ਜੀ ਗਠੀਆਂ ਦਾ ਜੀ ਦਰਦ ਜੀ ਹੁੰਦੀ ਸੀ, ਇਸ ਤਰ੍ਹਾਂ ਕਰੀਦਾ ਸੀ, ਬਹੁਤ ਜ਼ਿਆਦਾ ਦਰਦ ਹੁੰਦੀ ਸੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
ਇਹ 8-9 ਸਾਲ ਹੋ ਗਏ। ਫਿਰ ਮੈਨੂੰ ਕਿਸੇ ਨੇ ਦੱਸਿਆ ਸੀ ਡਾਕਟਰ ਸ਼ਾਰਦਾ ਜੀ ਤੋਂ ਦਵਾਈ ਲਓ, ਮੈਂ ਕਿਸੇ ਦੇ ਨਾਲ ਆਇਆ, ਫਿਰ ਉਹਨਾਂ ਨੇ ਮੈਨੂੰ ਦਵਾਈ ਦਵਾਈ।
ਹਾਂਜੀ।
ਫਿਰ ਮੈਨੂੰ ਇੱਕ ਮਹੀਨੇ ਬਾਅਦ ਹੀ ਫਰਕ ਪੈਣਾ ਸ਼ੁਰੂ ਹੋ ਗਿਆ। ਫਿਰ ਮੈਂ ਹੁਣ ਵੀ ਅਜੇ ਦਵਾਈ ਖਾ ਰਿਹਾ ਹੈਗਾ, ਮੈਨੂੰ ਬਿਲਕੁਲ ਆਰਾਮ ਆ ਚੁੱਕਿਆ ਹੈਗਾ। ਮੈਂ ਹੋਰ ਵੀ ਨਾਲ 5-7 ਬੰਦੇ ਨੂੰ ਲੈ ਕੇ ਆਇਆ ਹੈਗਾ, ਉਹ ਵੀ ਕਹਿੰਦੇ ਹੈਗੇ ਸਾਨੂੰ ਵੀ ਬਹੁਤ ਜ਼ਿਆਦਾ ਆਰਾਮ ਆਇਆ ਹੈਗਾ। ਤੇ ਮੈਂ ਕਹਿੰਦਾ ਹੈਗਾ ਵੀ ਇੱਕ ਵਾਰੀ ਡਾਕਟਰ ਸ਼ਾਰਦਾ ਜੀ ਕੋਲ ਤੁਸੀਂ ਆਓ, ਤੁਹਾਡੇ ਬਿਲਕੁਲ ਕੋਈ ਵੀ ਦਵਾਈ ਲਓਗੇ ਤਾਂ ਤੁਹਾਨੂੰ ਆਰਾਮ ਆ ਜਾਏਗਾ ਜੀ।
ਅੱਛਾ, ਤੁਹਾਨੂੰ ਪਰਹੇਜ਼ ਵੀ ਦੱਸਿਆ ਸੀ ਕੋਈ?
ਹਾਂਜੀ, ਪਰਹੇਜ਼ ਦੱਸਿਆ ਸੀ, ਪਰਹੇਜ਼ ਕੀਤਾ ਹੈਗਾ, ਅਜੇ ਹੁਣ ਵੀ ਪਰਹੇਜ਼ ਕਰ ਰਹੇ ਹਾਂ, ਬਿਲਕੁਲ ਆਰਾਮ ਹੈ।
ਜੀ। ਤੇ ਜਿਵੇਂ ਤੁਹਾਡੇ ਹੱਥ ਪੈਰ ਮੁੜਦੇ ਨਹੀਂ ਸੀਗੇ, ਤੁਸੀਂ ਮੁੜ ਕੇ ਦਿਖਾਓਗੇ?
ਆਹ ਦੇਖੋ ਜੀ, ਹੁਣ ਬਿਲਕੁਲ ਮੁੜ ਰਹੇ, ਬਿਲਕੁਲ ਠੀਕ ਠਾਕ ਨੇ। ਆਹ ਦੇਖੋ ਜੀ, ਦਵਾਈ ਅਜੇ ਵੀ ਅਸੀਂ ਲੈ ਰਹੇ ਹੈਗੇ ਆ, ਪਰਹੇਜ਼ ਵੀ ਕਰ ਰਹੇ ਹਾਂ, ਪਰ ਆਰਾਮ ਹੈ ਸਾਨੂੰ।
ਜੀ।
ਅਸੀਂ ਅਜੇ ਵੀ ਹੁਣ ਵੀ ਕਈਆਂ ਨੂੰ, ਹੋਰ ਬੰਦਿਆਂ ਨੂੰ ਵੀ ਕਹਿ ਰਹੇ ਹਾਂ, ਤੁਸੀਂ ਜਾ ਕੇ ਡਾਕਟਰ ਸ਼ਾਰਦਾ ਜੀ ਆਯੁਰਵੈਦਿਕ ਦਵਾਈ ਖਾਓ, ਉਹਦੇ ਨਾਲ ਤੁਹਾਨੂੰ ਆਰਾਮ ਆਏਗਾ।
ਤੁਸੀਂ ਡਾਕਟਰ ਸਾਹਿਬ ਦੀ ਤਸੱਲੀ, ਇਲਾਜ ਤੇ ਤਸੱਲੀ ਪ੍ਰਗਟ ਕਰਦੇ ਹੋ?
ਬਹੁਤ ਜ਼ਿਆਦਾ ਤਸੱਲੀ ਪ੍ਰਗਟ ਕਰਦੇ ਹਾਂ ਜੀ ਅਸੀਂ। ਡਾਕਟਰ ਸ਼ਾਰਦਾ ਜੀ ਤੋਂ ਅਸੀਂ ਕਦੇ ਭੁੱਲਾਂਗੇ ਨਹੀਂ, ਜਿੱਥੇ ਸਾਨੂੰ ਆਰਾਮ ਆਇਆ ਹੈਗਾ। ਇੰਨੇ ਪੈਸੇ ਖਰਚੇ ਆ, ਸਾਨੂੰ ਉੱਥੋਂ ਨਹੀਂ ਆਰਾਮ ਆਇਆ, ਡਾਕਟਰ ਸ਼ਾਰਦਾ ਜੀ ਕੋਲ ਸਾਨੂੰ ਬਿਲਕੁਲ ਆਰਾਮ ਆ ਗਿਆ, ਅਸੀਂ ਬਿਲਕੁਲ ਠੀਕ ਠਾਕ ਹੈ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ।